ਦੋਸਤੋ, ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਆਪਣੇ ਪੇਜ ਨੂੰ ਕਰ ਲਓ ਫੋਲੋ। ਅੱਜ ਦੀ ਵੀਡੀਓ ਵਿੱਚ ਜਿੰਨੇ ਤੁਸੀਂ ਪਸ਼ੂ ਸਕਰੀਨ ਤੇ ਦੇਖ ਰਹੇ ਹੋ, ਸਾਰੇ ਪਸ਼ੂ ਵਿਕਾਊ ਆ, ਸੱਤ ਪਸ਼ੂ ਆ ਦੋਸਤੋ। ਗੱਲ ਕਰ ਲਈਏ ਇਧਰਲੇ ਪਾਸੇ, ਇੱਕ ਨੰਬਰ ਆ ਗਈ ਗੱਭਣ, ਪੰਦਰਾਂ ਵੀਹ ਦਿਨ ਦੀ ਕੱਚੀ ਆ, ਚੌਦਾਂ ਪੰਦਰਾਂ ਲੀਟਰ ਦੀ ਰਿਪੋਰਟ ਆ, ਦੂਜਾ ਸੂਆ ਇਹ ਸੂੰਦੀ ਆ। ਥਣ ਇਹਦੇ ਦੋਸਤੋ ਚਾਰ ਹੀ ਆ ਗਏ, ਕੋਈ ਫੋੜ ਚਾਂਗ ਨਹੀਂ। ਬੱਤੀ ਹਜ਼ਾਰ ਚ ਬਾਈ ਦੱਸਦਾ ਵੀ ਦੋ ਸੌ ਕਿਲੋਮੀਟਰ ਤੱਕ ਪਹੁੰਚ ਇਹਦੀ ਹੋ ਜੂਗੀ। ਕੱਚੀ ਕੱਚੀ, ਉਸ ਹਿਸਾਬ ਨਾਲ ਤੁਸੀਂ ਹਵਾਨੇ ਦੀ ਜੱਜਮੈਂਟ ਲਾ ਸਕਦੇ ਹੋ। ਇਧਰਲੇ ਪਾਸੇ ਦੋਸਤੋ ਆ ਗਈ ਤੋਕੜ, ਤੇ ਦੁੱਧ ਬਾਈ ਦੱਸਦਾ ਵੀ ਇਹਦੇ ਥੱਲੇ ਜਿਹੜਾ ਇਸ ਟਾਈਮ ਰੈਡੀ ਆ ਅੱਠ ਲੀਟਰ, ਨੌਂ ਲੀਟਰ, ਸੌਰੀ, ਨੌਂ ਲੀਟਰ ਹਾਜ਼ਰ ਆ। ਥਣ ਬੜਾ ਸੋਹਣਾ ਲੱਗਿਆ ਹੋਇਆ ਹੈਗਾ ਤੇ ਵੀਹ ਪੱਚੀ ਦਿਨ ਹੋ ਗਏ ਸੀਮਨ ਲੱਗੇ ਨੂੰ, ਖਾਲੀ ਮੰਨ ਕੇ ਸੌਦਾ ਕਰ ਲਿਓ, ਅੱਗੇ ਹੋ ਸਕਦਾ ਗੱਭਣ ਰਹਿ ਜੇ, ਉਹ ਤੁਹਾਡੀ ਕਿਸਮਤ ਆ। ਇਧਰਲੇ ਪਾਸੇ ਵੀ ਆ ਗਈ ਦੋਸਤੋ ਤੋਕੜ, ਚਾਰ ਹੀ ਥਣ, ਕੋਈ ਫੋੜ ਛਾਂ ਨਹੀਂ, ਸੋਹਣਾ ਥਣ ਆ। ਤੇ ਇਹਦੇ ਥੱਲੇ ਵੀ ਦੁੱਧ ਜਿਹੜਾ ਆ ਗਿਆ ਦਸ ਲੀਟਰ ਹਾਜ਼ਰ ਆ ਦੋਨਾਂ ਟਾਈਮਾਂ ਦਾ, ਦੋ ਟਾਈਮ ਚਵਾਈ ਕਰ ਸਕਦੇ ਹੋ। ਮੁੱਲ ਦੀ ਗੱਲ ਕਰੀਏ, ਤੀਹ ਹਜ਼ਾਰ ਇਹਦਾ, ਤੀਹ ਹਜ਼ਾਰ ਇਹਦਾ। ਪੰਜ ਲੀਟਰ ਦੁੱਧ ਚ ਤੋਕੜ ਦੋਸਤੋ ਤੁਹਾਨੂੰ ਮਿਲ ਜੂਗੀ ਦਸ ਹਜ਼ਾਰ ਰੁਪਏ ਦੀ। ਤੇ ਇਧਰਲੇ ਪਾਸੇ ਆਈਆਂ ਕੱਟੀਆਂ ਦੋਸਤੋ ਪਾਲਣ ਦੇ ਕੰਮ ਦੀਆਂ। ਗੱਲ ਕਰੀਏ ਦੋਸਤੋ ਮੁੱਲ ਦੀ, ਪੰਦਰਾਂ ਹਜ਼ਾਰ, ਸਤਾਰਾਂ ਹਜ਼ਾਰ, ਸਤਾਰਾਂ ਹਜ਼ਾਰ। ਥਣ ਆ ਗਏ ਚਾਰ ਚਾਰ ਤੇ ਕੱਦ ਕਾਠ ਜਿਹੜੇ ਤੁਸੀਂ ਇੱਥੇ ਦੇਖ ਸਕਦੇ ਹੋ, ਸੱਤ ਤੋਂ ਅੱਠ ਮਹੀਨਿਆਂ ਦੀ ਉਮਰ ਆ। ਨੰਬਰ ਥੱਲੇ ਸਕਰੀਨ ਤੇ, ਬਾਈ ਨਾਲ ਸੰਪਰਕ ਕਰ ਲਿਓ। ਧੰਨਵਾਦ।